ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਟਰੈਕਟਰ ਪਰੇਡ ਜਿਹੜੀ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਕਰਨ ਦਾ ਐਲਾਨ ਕੀਤਾ ਸੀ, ਉਸ ਦੇ ਸਬੰਧ ਵਿੱਚ ਅੱਜ ਸਰਦੂਲਗੜ੍ਹ ਵਿਖੇ ਟਰੈਕਟਰ ਪਰੇਡ ਹੈ ਜਿਹੜੀ ਉਹ ਕੱਢੀ ਜਾ ਰਹੀ ਹੈ। ਔਰ ਸਰਕਾਰ ਵੱਲੋਂ ਜੋ ਲੋਕਾਂ ਦੇ ਖਿਲਾਫ ਫੈਸਲੇ ਲਏ ਜਾ ਰਹੇ ਹਨ, ਕੋਈ ਵੀ ਵਰਗ ਨਹੀਂ ਜਿਹਦੇ ਖਿਲਾਫ ਸਰਕਾਰ ਨੇ ਹਮਲਾ ਨਾ ਕੀਤਾ ਹੋਵੇ। ਉਹਦੇ ਵਿਰੁੱਧ ਦੇਸ਼ ਭਰ ਦੇ ਅੰਦਰ ਅੰਦੋਲਨ ਚੱਲ ਰਿਹਾ। ਉਹਦੇ ਵਿੱਚ ਚਾਹੇ ਨੌਜਵਾਨ ਹੋਣ, ਚਾਹੇ ਦੁਕਾਨਦਾਰ ਹੋਣ, ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਔਰਤਾਂ ਹੋਣ, ਕੋਈ ਵੀ ਵਰਗ ਹੈ ਜਿਹੜਾ ਐਸਾ ਨਹੀਂ ਜਿਹਦੇ ਖਿਲਾਫ ਸਰਕਾਰ ਵੱਲੋਂ ਫੈਸਲੇ ਨਹੀਂ ਲਏ ਜਾ ਰਹੇ। ਔਰ ਉਸ ਵਿਰੋਧ ਦੇ ਵਿੱਚ ਅੱਜ ਦੇਸ਼ ਭਰ ਦੇ ਅੰਦਰ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਨਵੇਂ ਕਾਨੂੰਨ ਜਿਹੜੇ ਲਿਆਏ ਜਾ ਰਹੇ ਆ, ਸੀਡ ਬਿੱਲ ਹੈ, ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ, ਮਨਰੇਗਾ ਦਾ ਕਾਨੂੰਨ ਹੈ, ਚਾਹੇ ਉਹਨਾਂ ਪਾਲਿਸੀਆਂ ਦੇ ਤਹਿਤ ਹੀ ਐਫ ਡੀ ਆਈ ਲਾਗੂ ਕਰਕੇ ਪਰਚੂਨ ਮਾਰਕੀਟ ਨੂੰ ਤਬਾਹ ਕੀਤਾ ਜਾ ਰਿਹਾ ਔਰ ਮੁਲਾਜ਼ਮਾਂ ਵੱਲੋਂ ਹੱਕੀ ਮੰਗਾਂ ਜਿਹੜੀਆਂ ਸੀ ਉਹਨਾਂ ਨੂੰ ਲੈਣ ਲਈ ਸੰਘਰਸ਼ ਕਰਕੇ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ। ਜੋ ਸਾਰੇ ਕਿਸਾਨਾਂ ਦੇ ਜਿਹੜੇ ਮਸਲੇ ਆ ਉਹ ਹੱਡੀ ਕੱਟੇ ਜਿਹੜੇ ਉਹ ਰੋਲੇ ਜਾ ਰਹੇ ਆ ਔਰ ਕੋਈ ਵੀ ਵਰਗ ਨਹੀਂ ਜਿਹਦੇ ਉੱਤੇ ਸਰਕਾਰ ਵੱਲੋਂ ਕਾਨੂੰਨ ਲਾਗੂ ਕਰਕੇ ਨਵੇਂ ਉਹਨਾਂ ਦਾ ਘਾਣ ਨਹੀਂ ਕੀਤਾ ਜਾ ਰਿਹਾ। ਉਹਦੇ ਖਿਲਾਫ ਸਾਰੇ ਦੇਸ਼ ਭਰ ਦੇ ਅੰਦਰ
ਜਿੰਦਾਬਾਦ। ਕੇਂਦਰ ਦੇ ਪੰਜਾਬ ਦੀ ਸਰਕਾਰ ਮੁਰਦਾਬਾਦ। ਦੋ ਹਜ਼ਾਰ ਪੱਚੀ ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ। ਦੋ ਹਜ਼ਾਰ ਪੱਚੀ ਬਿਜਲੀ ਐਕਟ ਰੱਦ ਕਰਾ ਕੇ ਰਹਾਂਗੇ।
ਉਹਨਾਂ ਨੀਤੀਆਂ ਦੇ ਖਿਲਾਫ ਲੋਕ ਹੈ ਜਿਹੜੇ ਉਹ ਸੰਘਰਸ਼ ਦੇ ਮੈਦਾਨ 'ਚ ਜਿਹੜੇ ਉਹ ਡਟੇ ਹੋਏ ਆ। ਔਰ ਜਿਹੜੇ ਮਨਰੇਗਾ ਵਰਗੇ ਕਾਨੂੰਨ ਉਹ ਤੋੜੇ ਆ, ਉਹਦੇ ਖਿਲਾਫ ਲੋਕਾਂ ਦੇ ਵਿੱਚ ਬੇਚੈਨੀ ਹੈ ਔਰ ਨਾਲ ਜਿਹੜਾ ਰੋਜ਼ਗਾਰ ਹੈ ਉਹ ਵੀ ਲੋਕਾਂ ਨੂੰ ਨਹੀਂ ਦਿੱਤਾ ਜਾ ਰਿਹਾ। ਔਰ ਠੇਕਾ ਭਰਤੀ ਦੇ ਨਾਂ ਦੇ ਉੱਤੇ ਜੋ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਮਨਵਾਈਆਂ ਸੀ, ਚਾਹੇ ਉਹ ਪੈਨਸ਼ਨ ਵਰਗੀਆਂ ਜਿਹੜੀਆਂ ਹੋਰ ਮੰਗਾਂ, ਉਹਨਾਂ ਨੂੰ ਤੋੜ ਕੇ ਜਿਹੜਾ ਸਰਕਾਰ ਵੱਲੋਂ ਘਾਣ ਕੀਤਾ ਜਾ ਰਿਹਾ।